ਸਰ ਜੀ ਯੋਧ ਨਸ਼ਾ ਵਿਰੋਧ ਗੜੀ ਮਹਮ ਚੱਲ ਰਹੀ ਹੈ ਤੁਹਾਡੇ ਵਿੱਚ ਬਹੁਤ ਹੀ ਵਧੀਆ ਕਾਮਯਾਬੀਆਂ ਅਸਮਰੀਤ ਨੂੰ ਸਾਡੀ ਸੀਆਈਟੀਮ ਜ਼ਿਲ੍ਹਾ ਤੇ ਐਸਐਚਓ ਸਰ ਜ਼ਿਲ੍ਹਾ ਇਹਨਾਂ ਦੇ ਇਹਨਾਂ ਨੇ 5 ਕਿਲੋ 500 ਗ੍ਰਾਮ ਗਿਰੇ ਇੱਕ ਮੋਟਰਸਾਈਕਲ ਤੇ ਇੱਕ ਦੋਸ਼ੀ ਹੈ ਜਿਹੜਾ ਰਸ਼ਪਾਲ ਸਿੰਘ ਤੇ ਇੱਕ ਮੋਟਰਸਾਈਕਲ ਜਿਹੜਾ ਡੀਲਰਸ ਇਹਨਾਂ ਨੇ ਬੇਤੇ ਬਰਾਮਦ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਬੜੀ ਵਧੀਆ ਕਾਮਯਾਬੀਆਂ ਸੁਖਤ ਸੰਦੇਹ ਜਿਹੜੇ ਵਿਅਕਤੀ ਨੂੰ ਫੜਿਆ ਕਰ ਉਹਦਾ ਕੰਮ ਉਹਦਾ ਸ਼ੌਂਕ ਕੀ ਸੀਗੇ ਜਿਹੜਾ ਇਹ ਰਿਸ਼ਪਾਲ ਸਿੰਘ ਨੂੰ ਫੜਿਆ ਇਹ ਕੈਬ ਚਲਾਉਂਦਾ ਸੀ ਟੈਕਸੀ ਚੰਡੀਗੜ੍ਹ ਵਿੱਚ ਵੀ ਚਲਾਉਂਦਾ ਸੀ ਇਹ ਵੀ ਸਾਡੀ ਤੁਛ ਕਿਸੇ ਦਰਾਂ ਆਇਆ ਕਿ ਉੱਥੇ ਲ ਜਾ ਕੇ ਵੀ ਇਕੱਲੇ ਦੇ ਵੇਚ ਦਿੰਦਾ ਸੀਗਾ ਇੱਥੋਂ ਜਾ ਕੇ ਹਨ ਤੇ ਇਹ ਹੁਣ ਇਸ ਦਾ ਅੱਗੇ ਇਹ ਸ਼ੌਕ ਰੱਖਦਾ ਸੀਗਾ ਵੀ ਮੈਂ ਡਾਇਰੈਕਟਰ ਬੰਨਾ ਕਿਸੇ ਨਾ ਕਿਸੇ ਫਿਲਮ ਦਾ ਫਿਲਮ ਡਾਇਰੈਕਟ ਕਰਨੀ ਆ ਜਾਂ ਫਿਲਮ ਦਾ ਪ੍ਰੋਡਿਊਸਰ ਬੰਨਾ ਉਹਦੇ ਪੈਸੇ ਲਾਉਣੇ ਉਹ ਪੈਸੇ ਇਹ ਪੁੱਛਗੇ ਇਸ ਦੌਰਾਨ ਨੇ ਇਹ ਕਹਤਾ ਮੈਂ ਪੈਸੇ ਉਹਦੇ ਪਿੱਛੇ ਆ ਡਰਗਸ ਵੇਚ ਰਿਆ ਸੀ ਪੈਸੇ ਕਮਾਉਣੇ ਸੀ ਜਦੋਂ ਕਿ ਨੌਜਵਾਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਜਿਹੜਾ ਡਰਗਸ ਦਾ ਧੰਦਾ ਹੈ ਇਹ ਹਮੇਸ਼ਾ ਜੇਲ੍ਹ ਹੀ ਲੈ ਕੇ ਜਾਂਦਾ ਹੋਰ ਇਸ ਦੇ ਨਾਲ ਕਾਰੋਬਾਰ ਨਹੀਂ ਕੀਤਾ ਜਾ ਸਕਦਾ ਇਹ ਬਹੁਤ ਹੀ ਮਾੜਾ ਇੱਕ ਧੰਦਾ ਜਿਸ ਦੇ ਨਾਲ ਆਪਾਂ ਨੌਜਵਾਨੀ ਨਹੀਂ ਕਰ ਸਕਦੇ ਲੱਗਦਾ ਕਿ ਸਰ ਇਹਨਾਂ ਕੋਲ ਕੁਝ ਹੋਰ ਵੀ ਖਲਾਸੇ ਕਿਸੇ ਹਮ ਜੀ ਇਹਦੀ ਪੁਸ਼ਕਸ਼ ਕੀਤੀ ਹੈ ਤੇ ਕਾਫੀ ਖਲਾਸੇ ਹੋਏ ਆ ਪੁਸ਼ਕਸ਼ ਦੌਰਾਨ ਕਾਫੀ ਚੀਜ਼ਾਂ ਸਾਹਮਣੇ ਆਈਆਂ ਹੈ ਇਹ ਤੋਂ ਜਿਹੜੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਕਿਤੇ ਸੌਂਦੇ ਦਿਨਾਂ ਚ ਅਸੀਂ ਹੋਰ ਵੀ ਕਰ ਸਕਦੇ ਫੜਾਂਗੇ ਤੇ ਕੁਝ ਜਣੇ ਨਾਮਜ਼ਦ ਕੀਤੇ ਜਿਹੜੇ ਪਿੱਛੋਂ ਬੈਕਗ੍ਰਾਉਂਡ ਚ ਰਹਿ ਕੇ ਪੈਸੇ ਲਾ ਕੇ ਗਲਤ ਕੰਮ ਕਰਾ ਰਹੇ ਆ ਤੇ ਉਹਨਾਂ ਦੇ ਲਈ ਐਕਸ਼ਨ ਲਏਗਾ ਇਹ ਲੱਗਦਾ ਕਿ ਨੌਜਵਾਨ ਜਿਹੜੇ ਝਟਕ ਚੁੱਕੇ ਆ ਕਿ ਜਿਹੜੇ ਘੱਟ ਉਂਗਰਦੇ ਆ ਪਰ ਜਿੰਦੀ ਜਣ ਅਮੀਰ ਹੋ ਕੇ ਜੋ ਵੱਡੇ ਕਾਰੋਬਾਰ ਕਰਨਾ ਚਾਹੁੰਦੇ ਬਿਲਕੁਲ ਜੀ ਜ਼ਿਆਦਾ ਨੌਜਵਾਨ ਤਾਂ ਚੱਗੇ ਹੀ ਆ ਖੇਡਣ ਵਾਲੇ ਵੀ ਬਹੁਤ ਹੈਗੇ ਆ ਜਿੰਦਾ ਵਾਲੇ ਪੜ੍ਹਨ ਵਾਲੇ ਬਹੁਤ ਆ ਪਰ ਇਹੋ ਜਿਹੜੇ ਕੁਝ ਜਣੇ ਜਿਹੜੇ ਝਟਕੇ ਆ ਉਹਨਾਂ ਨੂੰ ਪੁਛਤਾ ਸੀ ਸਿੱਧਾ ਕਰ ਰਿਹਾ ਉਸ ਤੋਂ ਲੋਕਾਂ ਨੂੰ ਬੇਨਤੀ ਕਰੂੰਗਾ ਉਹ ਵੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਸਮਝਾ ਕੇ ਉਹਨੂੰ ਘਰੇ ਸਮਝਾ ਕੇ ਆਪਣੀ ਮਾਪੇ ਨੂੰ ਸਮਝਾਉਣ ਤਾਂ ਕਿ ਇਹ ਉਹਨੇ ਗਲਤ ਥੋਪਕਾਰ ਨਾ ਕਰ ਸਗੋਂ ਉਹ ਖੇਤਾਂ ਤੇ ਪੜਾਈ ਦੇ ਵਿੱਚ ਅੱਗੇ ਵਧਾ ਲਵੇ ਇਹ ਹੋਰ ਵੀ ਕੀ ਕਿ ਭੜੇ ਨਹੀਂ ਨਾ ਸਕਦੇ ਇੱਕ ਦੂਸਰਾ ਮੁਕੱਦਮਾ ਦਰਜ ਕਰਕੇ ਇਹ 118 ਨੰਬਰ ਦਾ ਕੌਲਕ੍ਰੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਉੱਥੇ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਇਦੇ ਵਿੱਚ ਦੋ ਜਣੇ ਅਰੈਸਟ ਕੀਤੇ ਇੱਕ ਵੀਰੂ ਤੇ ਇੱਕ ਗੁਰਪ੍ਰੀਤ ਸਿੰਘ ਇਹ ਦੋਨੇ ਜਿਹੜੇ ਇਹਨਾਂ ਨੂੰ ਇਹਨਾਂ ਤੋਂ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਹੋਰ ਵੀ ਇਹਨਾਂ ਤੋਂ ਕੁਝ ਗੱਲ ਚੱਲਦੀ ਹੈ ਹੋਰ ਵੀ ਇਹਨਾਂ ਤੋਂ ਬਰਾਮਦ ਨਹੀਂ ਹੁੰਦੇ ਆ